ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਪੰਚਾਇਤੀ ਚੋਣਾਂ ਨੂੰ ਲੈ ਕੇ। ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਇੱਕ ਪਾਸੇ ਬੋਲੀਆਂ ਲੱਗ ਰਹੀਆਂ ਨੇ, ਦੂਜੇ ਪਾਸੇ ਸਰਬਸੰਮਤੀ ਦੇ ਨਾਲ ਜਿਹੜੀਆਂ ਪੰਚਾਇਤਾਂ ਚੁਣੀਆਂ ਜਾ ਰਹੀਆਂ ਨੇ, ਤਾਂ ਉੱਥੇ ਹੀ ਕਈ ਵੱਡੇ ਲੀਡਰ ਵੀ ਇਸ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਨੇ। ਪਿਛਲੇ ਦਿਨੀ ਜਿਸ ਤਰ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਉਸ ਤੋਂ ਬਾਅਦ ਵਿਰੋਧੀ ਧਿਰ ਦੇ ਲੀਡਰ ਬਾਜਵਾ, ਰੰਧਾਵਾ ਹੁਣਾਂ ਦੀ ਗੱਲ ਕਰੀਏ, ਰਾਜਾ ਵੜਿੰਗ, Akali Dal ਦੇ ਸਾਰੇ ਹੀ ਲੀਡਰ ਸਾਰੇ ਪੂਰੀ ਤਰ੍ਹਾਂ ਨਾਲ ਸਰਗਰਮ ਹੋਏ ਤੇ ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਕਾਰਗੁਜ਼ਾਰੀਆਂ ਤੇ ਚੱਕੇ ਗਏ, ਚਾਹੇ ਉਹ ਵੋਟਰ ਲਿਸਟਾਂ ਦਾ ਨਾ ਮਿਲਣਾ ਹੋਵੇ, ਚਾਹੇ ਕਿਤੇ ਹੋਰ ਹੀ ਧੱਕੇਸ਼ਾਹੀ ਹੋਵੇ, ਵੱਖ-ਵੱਖ ਮੁੱਦਿਆਂ ਦੇ ਉੱਪਰ ਜਿਹੜੀਆਂ ਆਵਾਜ਼ਾਂ ਨੇ ਉਹ ਚੁੱਕੀਆਂ ਗਈਆਂ। ਹੁਣ ਗੱਲ ਚੱਲ ਰਹੀ ਹੈ ਨੋਮੀਨੇਸ਼ਨ ਨੂੰ ਲੈ ਕੇ, ਜਿੱਥੇ ਇੱਕ ਪਾਸੇ ਕਿਹਾ ਜਾ ਰਿਹਾ ਕਿ ਨੋਮੀਨੇਸ਼ਨ ਲਈ ਬਹੁਤ ਜ਼ਿਆਦਾ ਧੱਕਾ ਜਗ੍ਹਾ ਜਗ੍ਹਾ ਤੇ ਹੋ ਰਿਹਾ, ਤਾਂ ਉੱਥੇ ਹੀ ਹੋਰ ਸਮੇਂ ਦੀ ਮੰਗ ਕੀਤੀ ਜਾ ਰਹੀ ਹੈ। ਮੰਗ ਕੀਤੀ ਜਾ ਰਹੀ ਹੈ Akali Dal ਸੁਧਾਰ ਲਹਿਰ ਦੇ ਵੱਲੋਂ, ਜਿਨ੍ਹਾਂ ਨੂੰ ਬਾਗੀ ਅਕਾਲੀਆਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਬਾਗੀ ਅਕਾਲੀਆਂ ਦਾ ਕਹਿਣਾ ਹੈ ਕਿ ਸਮਾਂ ਜਿਹੜਾ ਉਹ ਬਹੁਤ ਘੱਟ ਦਿੱਤਾ ਗਿਆ ਹੈ Election Commission ਦੇ ਵੱਲੋਂ ਨੋਮੀਨੇਸ਼ਨ ਦੇ ਲਈ, ਕਿਉਂਕਿ ਇਸ ਜਿਹੜੀਆਂ ਚੋਣਾਂ ਨੇ ਇਹਦੇ 'ਚ ਪੰਚਾਇਤੀ ਚੋਣਾਂ ਦੇ ਵਿੱਚ ਮੈਂਬਰ ਸਰਪੰਚ ਜ਼ਿਆਦਾ ਹੋਣ ਦੇ ਕਰਕੇ ਨੋਮੀਨੇਸ਼ਨ ਫਾਰਮ ਨੇ ਜਿਹੜੇ ਉਹ ਬਹੁਤ ਜ਼ਿਆਦਾ ਹੁੰਦੇ ਨੇ। ਸੋ ਜ਼ਿਆਦਾ ਨੋਮੀਨੇਸ਼ਨ ਫਾਰਮ ਹੋਣ ਕਰਕੇ ਸਮਾਂ ਜਿਹੜਾ ਬਹੁਤ ਘੱਟ ਹੈ। ਨਾਲ ਹੀ ਇਹ ਵੀ ਕਿਹਾ ਗਿਆ ਕਿ ਜਿਹੜਾ ਦਿਨ ਦਾ ਸਮਾਂ, ਯਾਨੀ ਕਿ ਗਿਆਰਾਂ ਤੋਂ ਚਾਰ ਕੁ ਵਜੇ ਤੱਕ ਦਾ ਸਮਾਂ, ਤਿੰਨ ਚਾਰ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਨੋਮੀਨੇਸ਼ਨ ਫਾਰਮ ਭਰਨ ਦਾ ਵੀ, ਉਹ ਵੀ ਘੱਟ ਹੈ। ਇਸ ਕਰਕੇ ਨੋਮੀਨੇਸ਼ਨ ਫਾਰਮ ਸਮੇਂ ਤੇ ਨਹੀਂ ਭਰੇ ਜਾ ਰਹੇ ਤੇ ਆਉਣ ਵਾਲੇ ਦਿਨਾਂ 'ਚ ਇਹ ਮੁਸ਼ਕਲ ਹੈ ਜਿਹੜੀ ਹੋਰ ਜ਼ਿਆਦਾ ਵਧੇਗੀ, ਕਿਉਂਕਿ ਟਾਈਮ ਨਾਲ ਨੋਮੀਨੇਸ਼ਨਸ ਨੇ ਭਰੀਆਂ ਨਹੀਂ ਜਾਣੀਆਂ, ਕਿਉਂਕਿ ਦਫ਼ਤਰ 'ਚ ਬਹੁਤ ਜ਼ਿਆਦਾ ਇਕੱਠ ਹੈ ਜਿਹੜਾ ਉਹ ਹੋ ਰਿਹਾ। ਸੋ ਇਸ ਨੂੰ ਲੈ ਕੇ Charanjit Brar ਨੇ ਜਿਹੜੇ ਉਹ ਸਾਹਮਣੇ ਆਏ ਨੇ, ਉਹਨਾਂ ਨੇ Election Commission ਤੋਂ ਮੰਗ ਕੀਤੀ ਹੈ ਇਸ ਚੀਜ਼ ਬਾਰੇ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਬਾਬਤ ਕੇਸ ਵੀ ਚੱਲ ਰਿਹਾ ਹੈ, ਪਟੀਸ਼ਨ ਹੈ ਜਿਹੜੀ ਉਹ ਵੀ ਪਾਈ ਗਈ ਹੈ, ਜਿਸ ਤੇ ਕੱਲ ਵੀ ਸੁਣਵਾਈ ਹੋਈ ਹੈ ਇਸ ਮਾਮਲੇ ਦੇ ਵਿੱਚ ਕਿ ਪਹਿਲਾਂ ਹੀ ਸਮਾਂ ਜਿਹੜਾ ਉਹ ਜ਼ਿਆਦਾ ਦਿੱਤਾ ਗਿਆ ਨੋਮੀਨੇਸ਼ਨਸ ਦੇ ਲਈ। ਅਕਸਰ ਪੰਜ ਦਿਨ ਦਾ ਸਮਾਂ ਦਿੱਤਾ ਜਾਂਦਾ ਹੈ, ਪਰ ਉਸ ਤੋਂ ਜ਼ਿਆਦਾ ਸਮਾਂ ਇਸ ਵਾਰ Election Commission ਦੇ ਵੱਲੋਂ ਦਿੱਤਾ ਜਾ ਰਿਹਾ। ਪਰ ਸਿਆਸਤਦਾਨ ਹੋਰ ਸਮੇਂ ਦੀ ਮੰਗ ਹੈ ਜਿਹੜੀ ਉਹ ਕਰ ਰਹੇ ਹੈ। ਕੀ ਕਹਿਣਾ Charanjit Brar ਹੋਣਾ ਦਾ, ਆਓ ਸੁਣਦੇ ਹਾਂ।
Election Commission Punjab ਤੋਂ ਮੰਗ ਕਰਦੇ ਆ, ਜ਼ੋਰਦਾਰ ਢੰਗ ਨਾਲ ਮੰਗ ਕਰਦੇ ਆ ਕਿ ਜਿਹੜੇ ਨੋਮੀਨੇਸ਼ਨ ਫਾਰਮ ਭਰਨ ਲਈ ਜਿਹੜੇ ਸਮਾਂ ਹੈ ਉਹ ਹੋਰ ਵਧਾਇਆ ਜਾਵੇ। ਉਸ ਦੇ ਪਿੱਛੇ ਕਾਰਨ ਕੀ ਹੈ ਕਿ ਦੋ ਦਿਨ ਨੋਮੀਨੇਸ਼ਨ ਦੇ ਲੰਘੇ ਹੈ ਔਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਲਗਭਗ ਸੱਤ ਸੌ ਤੇ ਚੁਰਾਸੀ ਦੇ ਕਰੀਬ ਜਿਹੜੀਆਂ ਨਾਮਜ਼ਦਗੀਆਂ ਪੂਰੇ ਪੰਜਾਬ ਦੇ ਵਿੱਚ ਸਰਪੰਚਾਂ ਦੀਆਂ ਭਰੀਆਂ ਗਈਆਂ ਔਰ ਚੌਦਾਂ ਸੌ ਛਿਆਲੀ ਦੇ ਕਰੀਬ ਜਿਹੜੀਆਂ ਹੈਗੀਆਂ ਉਹ ਮੈਂਬਰ ਪੰਚਾਇਤਾਂ ਦੀਆਂ ਭਰੀਆਂ ਗਈਆਂ। ਹੁਣ ਲਗਭਗ ਤਿਰਾਸੀ ਹਜ਼ਾਰ ਮੈਂਬਰ ਪੰਚਾਇਤਾਂ ਦੀਆਂ ਅਸਾਮੀਆਂ ਸੀਗੀਆਂ ਔਰ ਤੇਰਾਂ ਹਜ਼ਾਰ ਕੁਝ ਜਿਹੜੀਆਂ ਦੋ ਸੌ ਕੁਝ ਜਿਹੜੀਆਂ ਹੈਗੀਆਂ ਉਹ ਸਰਪੰਚਾਂ ਦੀਆਂ ਸੀਗੀਆਂ। ਇਹ ਕੱਢ ਕੇ ਤੇ ਮੇਰਾ ਖਿਆਲ ਹੈ ਕਿ ਲਗਭਗ ਪਚਾਨਵੇਂ ਹਜ਼ਾਰ ਦੇ ਕਰੀਬ ਪੋਸਟਾਂ ਤੇ ਹਲੇ ਵੀ ਕਾਗਜ਼ ਭਰਨ ਵਾਲੇ ਪਏ ਆ, ਜਿਹੜੇ ਭਾਵੇਂ ਇੱਕ ਇੱਕ ਵੀ ਕਾਗਜ਼ ਭਰਨ ਤੇ ਸਾਰੇ ਪੰਜਾਬ ਦੇ ਵਿੱਚ ਡੇਢ ਸੌ ਬਲਾਕਾਂ ਦੇ ਵਿੱਚ ਜੇ ਗਿਆਰਾਂ ਤੋਂ ਚਾਰ ਵਜੇ ਦਾ ਸਮਾਂ ਆਪਾਂ ਜਿਹੜਾ ਚਾਰ ਤਰੀਕ ਨੂੰ ਮਿਲਣਾ ਹੈ ਮਿਥੀਏ, ਤਾਂ ਇੱਕ ਮਿੰਟ ਦੇ ਵਿੱਚ ਪੰਜ ਛੇ ਫਾਰਮ ਜੇ ਇਕੱਠੇ ਭਰੇ ਜਾਣਗੇ ਤੇ ਤਾਂ ਜਾ ਕੇ ਸਾਰੀਆਂ ਪੋਸਟਾਂ ਫਿਲ ਹੋ ਸਕਦੀਆਂ, ਸਾਰੇ ਮੈਂਬਰ ਪੰਚਾਇਤ ਤੇ ਸਰਪੰਚ ਫਾਰਮ ਜਿਹੜੇ ਆ ਉਹ ਭਰ ਸਕਦੇ ਆ, ਜਿਹੜਾ ਕਿ ਇਹ ਪੋਸੀਬਲ ਨਹੀਂ ਹੈ। ਮੈਂਬਰਾਂ ਦੀਆਂ ਦੋ ਦੋ ਹੋ ਸਕਦੀਆਂ, ਸਰਪੰਚਾਂ ਦੀਆਂ ਤਿੰਨ ਤਿੰਨ ਚਾਰ ਚਾਰ ਵੀ ਹੋ ਸਕਦੀਆਂ। ਇਸ ਕਰਕੇ Election Commission ਨੂੰ ਅਪੀਲ ਤੇ ਬੇਨਤੀ ਹੈ ਕਿ ਘੱਟ ਤੋਂ ਘੱਟ ਚਾਰ ਜਾਂ ਪੰਜ ਦਿਨ ਵਰਕਿੰਗ ਡੇ ਹੋਰ ਜਿਹੜੇ ਹੈਗੇ ਆ ਉਹ ਨੋਮੀਨੇਸ਼ਨ ਭਰਨ ਲਈ ਦਿੱਤੇ ਜਾਣ, ਤਾਂ ਕਿ ਜਿਹੜੀ ਮੁੱਢਲੀ ਇਕਾਈ ਹੈ ਇਹ ਸਾਡੀ ਲੋਕਤੰਤਰ ਦੀ, ਇਹਨੂੰ ਢੰਗ ਨਾਲ ਲੋਕ ਲੜ ਸਕਣ ਤੇ ਲੋਕਾਂ ਨੂੰ ਇਨਸਾਫ ਮਿਲ ਸਕੇ। ਔਰ ਦੂਸਰੇ ਪਾਸੇ ਵੋਟਰ ਲਿਸਟਾਂ ਨਹੀਂ ਹੈ। ਜੇ ਵੋਟਰ ਲਿਸਟਾਂ ਹੈ ਤਾਂ ਉਹਦੇ ਵਿੱਚ ਅੱਧੋਂ ਵੱਧ ਜਾਂ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਹੀ ਨਹੀਂ ਹੈ, ਐਨਓਸੀ ਨਹੀਂ ਮਿਲਦੇ। ਬੜਾ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਇੱਕ ਲੜਾਈ ਝਗੜੇ ਤੇ ਖਲਾਅ ਪੈਦਾ ਹੋ ਰਿਹਾ, ਭਾਈਚਾਰਾ ਟੁੱਟ ਰਿਹਾ। ਇਸ ਕਰਕੇ Election Commission ਮਾਨਯੋਗ ਨੂੰ ਬੇਨਤੀ ਹੈ ਕਿ ਤੁਰੰਤ ਪ੍ਰਭਾਵ ਨਾਲ ਇਹਦੇ ਤੇ ਕਾਰਵਾਈ ਕਰਦਿਆਂ ਚਾਰ ਜਾਂ ਪੰਜ ਦਿਨ ਨੋਮੀਨੇਸ਼ਨ ਦੇ ਹੋਰ ਦਿੱਤੇ ਜਾਣ।
ਸੋ ਇਹ ਸਨ Charanjit Brar, ਜਿਨ੍ਹਾਂ ਨੇ ਪੰਚਾਇਤੀ ਚੋਣਾਂ ਦੀ ਗੱਲ ਕੀਤੀ ਹੈ, ਪਰ ਇਸ ਦੇ ਨਾਲ ਹੀ ਉਹਨਾਂ ਨੇ ਗੱਲ ਕਿਸਾਨਾਂ ਦੀ ਵੀ ਕੀਤੀ ਹੈ। ਕਿਸਾਨੀ ਨੂੰ ਲੈ ਕੇ ਜਿਸ ਤਰ੍ਹਾਂ ਦਾ ਸੰਕਟ ਇਸ ਸਮੇਂ ਪੰਜਾਬ ਦੇ ਵਿੱਚ ਬਣਿਆ ਹੋਇਆ, ਕਿਉਂਕਿ ਝੋਨੇ ਦੀ ਖਰੀਦ ਨੂੰ ਲੈ ਕੇ ਬੜੀਆਂ ਸਮੱਸਿਆਵਾਂ ਪੰਜਾਬ ਸਰਕਾਰ ਦੇ ਸਾਹਮਣੇ ਖੜੀਆਂ ਇਸ ਸਮੇਂ। ਸੋ Charanjit Brar ਹੋਣਾਂ ਨੇ ਇੱਕ ਅਪੀਲ ਕੀਤੀ ਹੈ ਕਿ ਜਿੱਥੇ ਪੰਜਾਬ ਸਰਕਾਰ ਇਹਦੇ ਲਈ ਕੰਮ ਕਰੇ ਤਾਂ ਉੱਥੇ ਕਿਸਾਨ ਜਥੇਬੰਦੀਆਂ ਵੀ ਸਰਕਾਰ ਦਾ ਸਾਥ ਦੇਣ ਤੇ ਕਿਸਾਨ ਜਥੇਬੰਦੀਆਂ ਵੀ ਬਣਦਾ ਯੋਗਦਾਨ ਹੈ ਜਿਹੜਾ ਉਹ ਝੋਨੇ ਦੀ ਫਸਲ ਦੀ ਚੁਕਾਈ ਨੂੰ ਲੈ ਕੇ ਦੇਣ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਪਰ ਧਰਤੀ ਦੇ ਉੱਤੇ ਬੜੀਆਂ ਪ੍ਰੋਬਲਮਾਂ ਨੇ, ਭਾਵੇਂ ਉਹ ਸ਼ੈਲਰ ਵਾਲਿਆਂ ਦੀ ਹੜਤਾਲ ਹੋਵੇ ਜਾਂ ਆੜ੍ਹਤੀਆਂ ਦੀ ਹੜਤਾਲ ਹੋਵੇ ਜਾਂ ਲੇਬਰ ਦੀ ਹੜਤਾਲ ਹੋਵੇ। ਸਾਡੀ ਪੁਰਜੋਰ ਮੰਗ ਹੈ ਸਰਕਾਰ ਤੋਂ ਵੀ ਔਰ ਇਹਨਾਂ ਸਾਰੀਆਂ ਜਥੇਬੰਦੀਆਂ ਤੋਂ ਵੀ ਕਿ ਆਪਸੀ ਸਹਿਯੋਗ ਨਾਲ, ਆਪਸੀ ਤਾਲਮੇਲ ਨਾਲ ਕਿਰਪਾ ਕਰਕੇ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਪਹੁੰਚਣਾ ਸ਼ੁਰੂ ਹੋਇਆ ਇਹ ਤੁਰੰਤ ਪ੍ਰਭਾਵ ਨਾਲ ਚੱਕਿਆ ਜਾਵੇ, ਜ਼ਿਮੀਂਦਾਰ ਦਾ ਕੋਈ ਨੁਕਸਾਨ ਨਾ ਹੋਵੇ। ਇਹਦੇ ਤੇ ਤੁਰੰਤ ਲੋੜੀਂਦੀ ਕਾਰਵਾਈ ਸਰਕਾਰ ਆਪਣੀ ਫਰਜ਼ ਨਿਭਾਵੇ ਔਰ ਜਿਹੜੀਆਂ ਐਸੋਸੀਏਸ਼ਨ ਹੈ ਉਹ ਆਪਣਾ ਫਰਜ਼ ਨਿਭਾਉਣ। ਔਰ ਦੂਸਰੇ ਪਾਸੇ ਬਾਸਪਤੀ ਦੇ ਜਿਹੜੇ ਰੇਟ ਘੱਟ ਮਿਲ ਰਹੇ ਹੈ, ਉਹਨਾਂ ਪ੍ਰਤੀ ਮੰਗ ਹੈ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਜਿੰਨਾ ਵੀ ਜ਼ਿਮੀਂਦਾਰ ਦਾ ਪਿਛਲੇ ਸਮੇਂ ਨਾਲੋਂ ਵੀ ਰੇਟ ਜਿਹੜੇ ਘੱਟ ਮਿਲ ਰਹੇ ਹੈ, ਉਹ ਕਿਸੇ ਵੀ ਤਰੀਕੇ ਭਾਵੇਂ ਬੋਨਸ ਦੇਣ, ਭਾਵੇਂ ਕੋਈ ਹੋਰ ਤਰੀਕਾ ਅਪਣਾਉਣ, ਉਸ ਦੀ ਭਰਪਾਈ ਪੂਰੀ ਕਰਨ ਦੇ ਲਈ ਸਰਕਾਰ ਆਪਣੇ ਉਪਰਾਲੇ ਕਰੇ ਔਰ ਦੋਨੋਂ ਸਰਕਾਰਾਂ ਰਲ ਕੇ ਕਿਸਾਨ ਦਾ ਘਰ ਪੂਰਾ ਕਰਨ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।